ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਹਰਵੇਲ ਸਿੰਘ ਦੇ ਫਾਰਮ ਤੇ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ ਦੋਸਤੋ, ਠੀਕ ਆ। ਕੋਈ 2 2 4 4 5 5 ਨਗ ਜਿਹੜੇ ਆ ਦੋਸਤੋ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ।
ਗੁਰਪ੍ਰੀਤ, ਲੱਕੜ ਦਾ ਬੁਰਸ਼ ਫੜ।
ਅੱਜ ਇਸ ਕਵਰੇਜ ਵਿੱਚ ਦੋਸਤੋ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਬਿਲਕੁਲ ਸੂਈਆਂ ਸਵਾਈਆਂ ਮੱਝਾਂ ਨੇ, ਬੌਲੇ ਤੇ ਆ ਦੋਸਤੋ, ਦੁੱਧ ਤੇ ਆ। ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ। ਇੱਕ ਨੀਲੀ ਰਾਵੀ ਦਾ ਜਿਹੜਾ ਦੋਸਤੋ ਮਾਲੀ ਆ, ਤੁਹਾਨੂੰ ਇਹ ਲਾਸਟ ਵਿੱਚ ਦਿਖਾਵਾਂਗੇ। ਜੰਪ ਦੋਸਤੋ ਲਾਉਂਦਾ, ਠੀਕ ਆ ਜੀ, ਕ੍ਰੋਸ ਕਰਦਾ, ਰੇੜੀ ਤੇ ਵੀ ਲੱਗਾ ਤੇ ਜੰਪ ਵੀ ਲਾਉਂਦਾ ਦੋਸਤੋ, ਠੀਕ ਆ ਜੀ।
ਜੰਪ ਵੀ ਲਾਉਂਦਾ ਤੇ ਰੇੜੀ ਤੇ ਵੀ ਆ।
ਦੋਵੇਂ ਫੈਸਿਲਿਟੀ ਜਿਹੜੀ ਆ ਦੋਸਤੋ ਅਵੇਲੇਬਲ ਆ, ਠੀਕ ਆ ਜੀ। ਕਈ ਵਾਰ ਰੇੜੀ ਵਾਲਾ ਮਾਲੀ ਲੱਭਦੇ ਆ, ਨਾਲ ਦੀ ਨਾਲ ਮੱਝਾਂ ਦੇ ਵਿੱਚ ਪਸ਼ੂ ਜੰਪ ਵੀ ਲਾਉਂਦਾ ਹੋਵੇ ਦੋਸਤੋ, ਤੇ ਬਿਲਕੁਲ ਖਰੀਦਣਾ ਚਾਹੁੰਦੇ ਆ ਤੁਸੀਂ ਇਸ ਮਾਲੀ ਨੂੰ ਹੱਥ ਪਾ ਸਕਦੇ ਜੇ। ਪੂਰੀ ਡਿਟੇਲ ਆਪਾਂ ਲੈ ਲਾਂਗੇ ਇਸ ਮਾਲੀ ਦੀ।
ਗੁਰਪ੍ਰੀਤ, ਲੱਕੜ ਵਾਲਾ ਫੜ।
ਤੇ ਤਿੰਨ ਮੱਝਾਂ ਦੋਸਤੋ ਤੁਹਾਨੂੰ ਦਿਖਾ ਦੇਣੀਆਂ ਨੇ, ਤਾਜ਼ੀਆਂ ਸੂਈਆਂ ਸਵਾਈਆਂ ਨੇ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਵੀਰ ਹਰਵੇਲ ਸਿੰਘ ਤੋਂ ਲੈ ਲਾਂਗੇ। ਅੱਜ ਦੋਸਤੋ 20 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਸਮਾਂ ਤੁਸੀਂ ਨੋਟ ਕਰ ਲਓ ਦੋਸਤੋ ਕਿ ਮਾਰਨਿੰਗ ਦੇ 10 ਕੁ ਵਜੇ ਦਾ ਸਮਾਂ। ਆਓ ਕਰਦੇ ਹਾਂ ਜਾਣਕਾਰੀ ਸ਼ੇਅਰ ਤੁਹਾਡੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਜੀ ਬਾਈ।
ਵਧੀਆ, ਚੜ੍ਹਦੀ ਕਲਾ।
ਅੱਛਾ ਬਾਈ ਹਰਵੇਲ ਸਿੰਘ, ਪਸ਼ੂ ਅੱਜ ਆਪਣੇ ਕੋਲ 4 ਨੇ ਟੋਟਲ ਨਾਗ।
ਚਾਰ ਨੇ ਸੰਧੂ ਸਾਹਿਬ, ਦੋ ਮੱਝਾਂ ਸੂਈਆਂ ਸਵਾਈਆਂ ਨੇ, ਤਾਂ ਇੱਕ ਸੂਣ ਵਾਲੀ ਆ ਤੇ ਇੱਕ ਨੀਲੀ ਦਾ ਜਿਹੜਾ ਚੰਗੇ ਸੀਮਨ ਦਾ ਜਿਹੜਾ ਝੋਟਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਠੀਕ ਹੈ ਬਾਈ ਹਰਵੇਲ ਸਿੰਘ, ਤੇ ਤਿੰਨੇ ਮੱਝਾਂ ਸੂਈਆਂ ਨੇ।
ਬਿਲਕੁਲ ਸੰਧੂ।
ਲਓ ਜੀ, ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਜਿਹੜਾ ਮਾਲੀ ਦਿਖਾਵਾਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਬਣੇ ਰਹੋ। ਤੇ ਆਓ ਕਰਦੇ ਹਾਂ ਜਾਣਕਾਰੀ ਸਾਂਝੀ। ਪਹਿਲੇ ਨੰਬਰ ਤੇ ਬਾਈ ਹਰਵੇਲ ਇਹ ਆ ਗਈ ਆਪਣੇ ਕੋਲ ਮੱਝ,
ਇਹ ਸੰਧੂ ਸਾਹਿਬ ਪਹਿਲਣ ਝੋਟੀ ਸੂਈ ਆ, ਪਹਿਲਣ ਬਿਲਕੁਲ ਭਲੂਣ ਆ ਤੇ ਪਿੱਛੇ ਇਹਦੇ ਕੱਟਾ ਵਾ, ਬਿਲਕੁਲ ਨਾੜੂ ਬੱਚੇ ਦੇ ਨਾਲ ਆ।
ਪਹਿਲਣ ਝੋਟੀ ਆ। ਅੱਛਾ ਜੀ, ਲਓ ਜੀ, ਓਕੇ, ਹਾਂ ਲਓ ਜੀ, ਮਗਰ ਕੱਟਾ।
ਜਿਹੜਾ ਨਾੜੂ ਦੇਖ ਸਕਦੇ ਤੁਸੀਂ, ਠੀਕ ਹੈ ਜੀ।
ਹਾਂ ਲਓ ਜੀ, ਮਗਰ ਕੱਟਾ ਆ।
ਅੱਜ ਤੀਜਾ ਦਿਨ ਸੂਈ ਨੂੰ ਹੋਇਆ।
ਤੀਜਾ ਕੁ ਦਿਨ ਅੱਜ ਚੌਥਾ, 3 ਕੁ ਦਿਨਾਂ ਦੀ ਸੂਈ ਆ।
ਬਾਕੀ ਸੰਧੂ ਸਾਹਿਬ ਠੰਡੀ ਸੀਲ ਬਹੁਤ ਜ਼ਿਆਦਾ, ਠੀਕ ਆ, ਠੰਡੀ ਵੱਲੋਂ ਗੱਲਾਂ ਆਹ ਦੇਖੋ ਜੀ, ਇਹ ਨਹੀਂ ਕਿ ਭਲੂਣ ਆ ਤੇ ਕੋਈ ਤੰਗ ਕਰੂਗੀ ਜਾਂ ਕਿਤੇ, ਬਹੁਤ ਜ਼ਿਆਦਾ ਠੰਡੀ, ਭਾਵੇਂ ਇਹਨੂੰ ਦਿਨ 'ਚ 4 ਵਾਰੀ ਚਵਾਈ ਕਰ ਲਓ, ਇੰਨੀ ਵਧੀਆ,
ਓਕੇ, ਹੂੰ ਹੂੰ ਆਹ ਦੇਖੋ ਜੀ, ਪਹਿਲਣ ਕੱਟੀ ਆ ਦੋਸਤੋ, ਤੇ ਠੰਡੀ ਧੀਰੀ ਤੁਸੀਂ ਵੇਖ ਸਕਦੇ ਜੇ ਕਿਸ ਕਦਰ ਤੱਕ ਆ ਵੀ ਆਹ, ਤੇ ਬਿਲਕੁਲ ਸੀਲ ਸਲਾਗਾ।
ਬਹੁਤ ਜ਼ਿਆਦਾ। ਬਿਨਾਂ ਮਤਲਬ ਬੱਚਾ ਵੀ ਨਹੀਂ ਆਪਾਂ ਛੱਡਿਆ ਤੇ ਬਿਲਕੁਲ ਸੀਲ ਸਾਊ,
ਤੇ ਬੱਚਾ ਬਿਲਕੁਲ ਜੇ ਇਤਨੇ ਹੱਥ ਲਵਾ ਲੈਂਦੀ ਤੇ ਬੱਚੇ ਮਤਲਬ ਕਿ ਪਹਿਲਣ ਸੂਈ ਕੋਈ ਔਲ ਉਲ ਤਾਂ ਕੀਤੀ ਵੀ ਹੋਣੀ ਮਾਸਾ ਵੀ।
ਕੋਈ ਔਲ ਨਹੀਂ ਬਿਲਕੁਲ ਸੰਧੂ ਸਾਹਿਬ।
ਲਓ ਜੀ, ਸੋ ਬੱਚਾ ਦੋਸਤੋ ਬਿਲਕੁਲ ਮਗਰ ਕੱਟਾ ਨਾੜੂ ਬੱਚੇ ਦੇ ਨਾਲ, ਤੇ ਝੋਟੀ ਪਹਿਲਣ ਸੂਈ ਆ, ਤਸੱਲੀ ਨਾਲ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ।
ਹਾਂ
ਤੇ ਨਵੀਂ ਝੋਟੀ ਆ, ਵਾਧੇ ਬੰਦੀ ਆ, ਬਾਕੀ ਥਣ ਥੁਣ ਦੀ ਕੁਆਲਿਟੀ ਪੂਰੀ ਬਿਲਕੁਲ ਤਸੱਲੀ ਨਾਲ ਦਿਖਾ ਦੇਣੀ ਆ ਦੋਸਤੋ, ਠੀਕ ਆ। ਉਸ ਤੋਂ ਬਾਅਦ ਕਿਸੇ ਵੀਰ ਦਾ ਬਿਲਕੁਲ ਫਰਜ਼ ਬਣਦਾ ਘਰੇ ਆਣ ਕੇ ਤੁਸੀਂ ਵੀ ਜਿਹੜੀ ਆ ਤਸੱਲੀ ਆ ਚੋ ਕੇ ਕਰ ਲਓ, ਪਸਮਾ ਕੇ ਕਰ ਲਓ, ਠੀਕ ਆ। ਆ ਲਓ, ਠੀਕ ਹੈ ਜੀ। ਸੋ ਬਿਲਕੁਲ ਘੜ ਘੜ ਕੇ ਥਣ ਲੱਗਾ, ਚਾਰੇ ਥਣਾਂ ਦੀ ਜਿਹੜੀ ਵਿੱਥ ਵਿਰਲ ਸੋਹਣੀ ਆ ਤੇ ਬੌਲੇ ਤੇ ਚੱਲਦੀ ਪਈ ਆ। ਕੋਈ ਵੀਰ ਆਪਦੀ ਆ ਕੇ ਬੌਲੇ ਤੇ ਨਰਕ ਪਰਖ ਕਰ ਲਈ, ਤਸੱਲੀ ਕਰ ਲਈ, ਠੀਕ ਆ।
ਬਹੁਤ ਸੋਹਣੀ ਕੱਟੀ ਹੈ ਸੰਧੂ ਸਾਹਿਬ।
ਸੋ ਕਾਫੀ ਸੋਹਣਾ ਥਣ ਚੱਡਾ। ਹਾਂਜੀ, ਲਿਆਓ ਜੀ ਹਰਵੇਲ ਬਾਈ, ਤੋਰ ਦਿਓ ਲੰਮਾ ਹੀ ਆ। ਆਹ ਦੇਖੋ ਦੋਸਤੋ, ਬਹੁਤ ਖੂਬਸੂਰਤ ਕੱਟੀ ਆ ਦੋਸਤੋ।
ਬਾਕੀ ਸੰਧੂ ਸਾਹਿਬ ਹਜੇ ਭਰੂਗੀ ਕੱਟੀ ਅਗਲੇ ਸੂਏ ਤੱਕ, ਬਿਲਕੁਲ ਚੰਗੀ ਮੱਝ ਬਣੂਗੀ।
ਚਲੋ ਸੂਸ ਵਾ
ਹਜੇ ਜਿੱਦਾਂ ਭਲਾ ਚੁੱਕ ਰਹੀ ਸੰਧੂ ਸਾਹਿਬ, ਲੇਵਾ ਹੋਰ ਖੋਲੂਗੀ।
ਵੀ ਸੂਸਵਾ ਦੇ ਵਿੱਚ ਆਈ ਹੈ ਜੇ।
ਸੂਜ਼ਵਾ ਚ ਬਿਲਕੁਲ ਲੇਵਾ ਹੋਰ ਖੋਲੂਗੀ, ਜਿੰਨੀ ਭਲ ਚੁੱਕ ਰਹੀ ਹੈ ਉਨੀ ਚੰਗੀ ਗੱਲ ਆ।
ਲਓ ਜੀ। ਲਓ ਦੋਸਤੋ, ਕੱਟੀ ਕੋਈ ਵੇਖ ਕੇ ਵੀਰ ਛੱਡ ਕੇ ਨਹੀਂ ਜਾਊਗਾ ਤੇ ਬਹੁਤ ਸੋਹਣੀ ਕੱਟੀ ਆ। ਕੱਦ ਕਾਠ ਦਾ ਵੀ ਦੋਸਤੋ ਤੁਸੀਂ ਵੇਖ ਲਓ, ਕੱਦ ਕਾਠ ਵੀ ਸੋਹਣਾ ਤੇ ਥਣ ਭਾਂਡਾ ਬਹੁਤ ਸੋਹਣਾ, ਠੀਕ ਆ। ਤੇ ਚਵਾਈ ਹਰਵੇਲ ਸਿਆਂ ਨਿਕਲੀ ਪੋਲੀ ਬਿਲਕੁਲ।
ਬਹੁਤ ਸੰਧੂ ਸਾਹਿਬ ਚੋਣ ਵੀ ਪੋਲੀ ਤੇ ਸੀਲ ਠੰਡੀ ਬਹੁਤ ਜ਼ਿਆਦਾ।
ਹਾਂ,
ਗੁਰਪ੍ਰੀਤ ਆਈ ਬੱਚਾ ਫੜੀ।
ਠੀਕ ਹੈ ਜੀ। ਸੀਲ ਠੰਡੀ ਦੇ ਨਾਲ ਨਾਲ ਜਿਹੜਾ ਦੋਸਤੋ ਚਵਾ ਵੀ ਬਿਲਕੁਲ ਪੋਲਾ ਤੇ ਆਹ ਲਓ ਜੀ।
ਸਿੰਘ ਵੀ ਬਹੁਤ ਸੋਹਣਾ ਲੱਗਾ, ਬਿਲਕੁਲ ਕਾਲੀ ਸ਼ਾਹ ਵਾ ਕੋਈ
ਵੀ ਸਾਰੀ ਪੂਰੀ ਆ, ਸਾਰੇ ਪਾਸਿਓਂ ਫੁੱਲ।
ਪੂਰੀ ਬਿਲਕੁਲ। ਆ ਬੱਚਾ ਵੀ ਆਪਾਂ ਛੱਡ ਕੇ ਮਾੜਾ ਜਿਹਾ ਦਿਖਾ ਦਿੰਦੇ ਆ।
ਜ਼ਰੂਰ ਜੀ। ਤੇ ਬੱਚਾ ਲਾ ਕੇ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜੀ ਤਸੱਲੀ ਕਰਵਾ ਦਿੰਦੇ ਆ। ਤੇ ਆਹ ਕਰੋ ਚੈੱਕ, ਠੀਕ ਆ।
ਆ ਲਓ ਜੀ ਬੱਚਾ ਵੀ ਸੰਧੂ ਸਾਹਿਬ ਪੂਰੀ ਸੀਲਸ ਲੱਗ। ਇਹ ਸੰਧੂ ਸਾਹਿਬ ਲੇਵਾ ਖੋਲੂਗੀ। ਗੁਰਪ੍ਰੀਤ ਬਾਲਟੀ ਫੜੀ।
ਬਿਲਕੁਲ।
ਹਾਂ
ਓਕੇ, ਆਹ ਲਓ ਜੀ।
ਆ ਲਓ ਜੀ, ਅਗਲਾ ਪਿਛਲਾ। ਠੀਕ ਹੈ ਜੀ।
ਲਓ ਜੀ, ਅਗਲਾ ਪਿਛਲਾ ਥਣ ਦੋਸਤੋ ਆ ਤੁਸੀਂ ਚਵਾਈ ਕਰ ਸਕਦੇ ਜਾਂ ਕਰੋ ਚੈੱਕ। ਪੋਲੀ ਚਵਾਈ ਤੇ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਕੋਈ ਫੁਹਾਰਾ ਨਹੀਂਗਾ।
ਚੁਆਈ ਬਹੁਤ ਵਧੀਆ ਸੰਧੂ ਸਾਹਿਬ, ਦੋਵੇਂ ਬਹੁਤ ਵਧੀਆ ਚੁਆਈ ਸਾਰੀ।
ਤਸੱਲੀ ਕਰੋ ਜੀ। ਆਹ ਲਓ, ਠੀਕ ਆ। ਵਰਾ ਵਰੂ ਦੇ ਵਿੱਚ ਇੱਕ ਨੰਬਰ ਆ ਥਣ। ਬਾਕੀ ਪਸਮਣ ਤੋਂ ਬਾਅਦ ਵੀ ਥਣ ਦੀ ਕੁਆਲਿਟੀ ਆ ਵੇਖੋ ਜੀ,
ਬੰਦ। ਹਾਂ ਬਹੁਤ ਸੋਹਣੀ ਸੰਧੂ ਸਾਹਿਬ ਭਰੂਗੀ ਝੋਟੀ ਹਜੇ ਖੁੱਲੂਗੀ ਹੋਰ।
ਠੀਕ ਆ। ਅੱਛਾ ਹਰਵੇਲ ਭਾਈ, ਹਾਂ, ਕੀ ਮੁੱਲ ਕਰਦੇ ਆ, ਡਿਮਾਂਡ?
ਸੰਧੂ ਸਾਹਿਬ ਇਹਦਾ 65,500 ਰੁਪਇਆ ਵਿੱਚੋਂ ਛੋੜ ਹੋਊਗੀ। ਮੈਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਛੋੜ ਹੋਊਗੀ।
ਹਾਂ, ਅੱਛਾ ਜੀ, ਠੀਕ ਹੈ ਜੀ।
ਹਾਂਜੀ ਠੀਕ ਹੈ।
ਤੋਂ ਪਹਿਲੇ ਨੰਬਰ ਤੇ ਦੋਸਤੋ ਇਹ ਕੱਟੀ ਸੀਗੀ, ਠੀਕ ਆ, ਦਿਖਾਉਣੀ ਸੀ ਤੁਹਾਨੂੰ, ਤਸੱਲੀ ਬਖਸ਼ਾ, ਕੋਈ ਵੀਰ ਆਪਦੀ ਆਣ ਕੇ ਨਰਕ ਪਰਖ ਕਰ ਲਈ, ਠੀਕ ਆ।
ਬਹੁਤ ਸੋਹਣਾ ਸਿੰਘ ਸੁੰਗ ਸਭ ਕੁਛ।
ਤੇ ਅੱਗੇ ਆ ਗਈ ਆਪਣੇ ਕੋਲ ਦੂਜੇ ਨੰਬਰ ਤੇ ਆ ਮੱਝ,
ਇਹ ਸੰਧੂ ਸਾਹਿਬ ਦੂਜੇ ਸੂਏ ਆ, ਝੋਟੀ ਸੂਈ ਆ।
ਦੂਜਾ ਸੂਆ ਸੂਈ ਆ,
ਸੌਰੀ ਸੰਧੂ ਸਾਹਿਬ ਸੂਈ ਇਹ ਵੀ ਪਹਿਲਾਂ ਹੀ ਆ।
ਪਹਿਲਾਂ ਨਹੀਂ ਆ।
ਹਾਂ ਪਹਿਲਾਂ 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 ਹਾਂ ਬਿਲਕੁਲ ਪੁੱਜ ਕੇ ਬਣੀ ਆ, ਪਿੱਛੇ ਇਹਦੇ ਕੱਟੀ ਆ ਉਹ।
ਅੱਛਾ, ਪੁੱਜ ਪੁੱਜ ਕੇ ਬਣੀ ਫਿਰ। ਅੱਛਾ,
ਅੱਜ 10-12 ਦਿਨ ਹੋ ਗਏ ਸੂਈ ਨੂੰ।
ਲਓ ਜੀ, 10-12 ਦਿਨਾਂ ਦੀ ਸੂਆ ਪਹਿਲਾ ਸੂਈ ਆ, ਮਗਰ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਤੇ ਕਿੰਨੀਆਂ ਕੁ ਧਾਰਾਂ ਦਾ ਹਰਵੇਲ ਸਿੰਘ ਦੋ ਟਾਈਮ ਚੋਈ ਹੋਣੀ ਆ?
ਸੰਧੂ ਸਾਹਿਬ ਚਵਾਈ ਜਿਹੜੀ ਆਪਾਂ ਇਹਦੇ ਥੱਲੇ 8 8.5 ਲੀਟਰ ਦੀ ਜਿਹੜੀ ਕਰਾਵਾਂਗੇ।
8 8.5।
ਹਾਂ ਹਾਂ ਬਿਲਕੁਲ।
ਲਓ ਜੀ, 8 8.5 ਕਿਲੋ ਧਾਰਾਂ ਜਿਹੜੀਆਂ ਦੋਸਤੋ ਇਹਦੇ ਥੱਲੇ ਮੌਜੂਦ ਨੇ।
ਠੀਕ ਹੈ ਜੀ। ਸੋ ਬਿਲਕੁਲ ਪਹਿਲਣ ਝੋਟੀ ਆ, ਠੀਕ ਆ ਜੀ, ਪਹਿਲਣ ਝੋਟੀ ਸੂਈ ਆ। ਕਈ ਵਾਰ ਦੋਸਤੋ ਆਪਾਂ ਨਾਰਮਲੀ ਕਹਿੰਦੇ ਆ ਵੀ ਥੋੜਾ ਬਹੁਤਾ ਸਮਾਂ ਪੁੱਜ ਕੇ ਪਸ਼ੂ ਬਣਦਾ ਸੂੰਦਾ।
ਸੰਧੂ ਸਾਹਿਬ ਚੰਗੀ ਪੁੱਜ ਕੇ ਬਣੀ ਹੈ, ਰਾਜੀ ਹੈ, ਚੰਗਾ ਪਿੱਠ ਪੁੜਾ।
ਹਾਂ
ਦੁੱਧ ਸੰਧੂ ਸਾਹਿਬ ਹੋ ਸਕਦਾ ਚਲੋ ਸਾਂਭ ਅਗਲਾ ਕਰ ਜੇ ਤਾਂ ਵਧੇਰੇ ਵੀ ਚਵਾ ਜੇ, ਨਹੀਂ ਤਾਂ ਜਿਹੜਾ ਹੈਗਾ ਆਪਾਂ ਉਹ ਗੱਲ ਕਰ ਰਹੇ ਆ।
ਹਾਂਜੀ ਬਿਲਕੁਲ।
ਇਸ ਟਾਈਮ 8 ਤੋਂ ਬਾਹਰ ਰਹੂਗਾ ਦੁੱਧ।
ਤੁਹਾਡੇ ਕੋਲ ਵੀ ਅੱਜ ਭਲਕੇ ਕੱਲ੍ਹ ਪਰਸੋਂ ਹੀ ਆਈ ਆ, ਠੀਕ ਆ, ਕੋਈ ਦੋ ਕੁ ਡੰਗ ਦੀ ਚਲੋ ਚਵਾਈ ਹੋਈ ਆ, ਪਰ ਅੱਗੇ ਹਾਂ ਬਿਲਕੁਲ।
ਕੱਲ੍ਹ ਹੀ ਆਈਆਂ ਵੀਰ ਜੀ। ਹਾਂ, ਬਿਲਕੁਲ ਨੀਲੀ ਅੱਖ ਆ, ਅੱਖ ਬਿਲਕੁਲ ਨੀਲੀ।
ਆਹ ਦੇਖੋ ਜੀ।
ਬੱਚੇ ਇਹਦੇ 'ਚ ਆਪਾਂ ਨੀਲੀ ਦੇ ਲਵਾਂਗੇ ਤਾਂ ਲੈ ਸਕਦੇ ਆ, ਬਿਲਕੁਲ ਅੱਖ ਦੇ ਵਿੱਚ ਕੋਈ ਸ਼ੱਕ ਨਹੀਂ।
ਬਿਲਕੁਲ ਸੁਰਖ ਗੁਲਾਬੀ ਕੋਲੇ ਆ ਦੋਸਤੋ ਤੇ ਬਿੱਲੀ ਮਣਕੀ ਅੱਖ ਆ।
ਹਾਂ
ਤੇ ਬਾਕੀ ਅੱਗੇ ਬੱਚੇ ਲੈਣ ਵਾਸਤੇ ਜਿਹੜੀ ਦੋਸਤੋ ਅੱਗੇ ਕੋਈ ਵੀਰ ਨੀਲੀ ਰਾਵੀ ਦਾ ਸ਼ੌਕੀਨ ਆ ਤੇ ਨੀਲੀ ਰਾਵੀ ਦੇ ਬੱਚੇ ਵੀ ਤੁਸੀਂ ਲੈ ਸਕਦੇ ਜੇ, ਚਾਹੇ ਮਾਲੀ ਆ ਚਾਹੇ AI ਚੰਗੇ ਸੀਮਨ ਦੀ ਕਰਵਾ ਕੇ। ਬਾਕੀ 12 ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਦੋਸਤੋ, ਤੇ ਦੁੱਧ ਕੋਈ 8.5 ਕਿਲੋ ਤੁਸੀਂ ਚੋ ਸਕਦੇ ਜੇ ਥੱਲੇ।
ਗੋਪੀ ਥੱਲੇ। ਹੂੰ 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 ਹੂੰ
ਓਕੇ, ਕੋਈ ਗੱਲ ਨਹੀਂ, ਘੁਮਾ ਲਓ ਇੱਥੇ। ਆਹ ਬੱਚਾ ਇਹਦਾ, ਲਓ ਜੀ, ਆਹ ਮਗਰ ਫੀਮੇਲ ਕਾਫ, ਇਹ ਮਗਰ ਕੱਟੀ ਆ।
ਇਹ ਬੱਚਾ ਜੀ ਗੋਪੀ
ਲਓ ਆਹ ਲਓ ਜੀ, ਠੀਕ ਆ ਜੀ। ਆਈਡੀਆ ਇੱਕ 12 ਕੁ ਦਿਨਾਂ ਦਾ ਆਈਡੀਆ ਵੀ 12 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਬੱਚਾ ਲਾਉਣਾ, ਬੱਚਾ ਲਾ ਦਿਓ, ਬੱਚਾ ਜੀ ਲਾ ਦਿਓ, ਬੱਚਾ ਛੱਡ ਦਿਓ ਜੀ।
ਆ ਬੱਚਾ ਮਾੜਾ ਲਾ ਕੇ ਦੇ। ਬੰਦ ਗੁਰਪ੍ਰੀਤ, ਇੱਥੇ ਬੰਨ ਅੱਗੇ ਬੱਚਾ। ਆ ਲਓ ਜੀ, ਪਸਮਾ ਹੋ ਗਿਆ।
ਲਓ ਜੀ,
ਇਹ ਲਾਵਾਂ ਬਾਵਾਂ ਅਗਲਾ ਪਿਛਲਾ।
ਮਾੜੀ ਭੂਰ ਹੈਗੀ ਕਿ ਭੋਰਾ ਮੈਨੂੰ ਲੱਗਦਾ ਇਹ ਤਾਂ।
ਨਹੀਂ ਨਹੀਂ, ਚਵਾਈ ਦੇ ਵਿੱਚ ਆਪਾਂ ਆਪਣਾ ਹੱਥ ਦਾ ਹੋ ਜਾਂਦਾ ਕਈ ਨਾ। ਹਾਂ ਬਿਲਕੁਲ ਨਹੀਂ। ਕਹਿੰਦਾ ਭੂਰ ਦੀ ਤਾਂ ਕਿਹੜੀ ਗੱਲ ਹੁੰਦੀ ਆ, ਦੇਖਿਓ ਜੀ ਆਪਦੇ ਹੱਥ ਵਾਸੀ ਹੁੰਦਾ ਸਭ ਕੁਝ ਕਰਨਾ।
ਆਹ ਲਓ ਜੀ,
ਥੋੜੀ ਨਰਮ ਚਵਾਈ ਕਰ ਤਾਂ ਭੂਰ ਬੰਦ ਹੋ ਜਾਂਦੀ ਹੈ, ਜਿੰਨਾ ਆਪਾਂ ਪ੍ਰੈਸ਼ਰ ਦੇਵਾਂਗੇ।
ਬਸ ਬਸ, ਹਾਂ ਸਹੀ ਹੈ।
ਆ ਲਓ ਜੀ,
ਬਾਕੀ ਪੋਲੀ ਬਹੁਤ ਹੈ ਨਾ।
ਪੋਲੀ ਬਹੁਤ ਆ।
ਲਓ ਵੀ ਭਰਾਵੋ, ਇਹ ਚਵਾਈ ਆ ਸੈਕਿੰਡ ਨੰਬਰ ਇਸ ਝੋਟੀ ਦੀ।
ਠੀਕ ਹੈ, ਕੋਈ ਗੱਲ ਨਹੀਂ, ਟਾਈਮ ਲੱਗਦਾ ਫਿਰ ਗੁਰਪ੍ਰੀਤ ਚੋਦੇ ਨੂੰ।
ਠੀਕ ਹੈ ਜੀ, ਠੀਕ, ਓਕੇ ਜੀ, ਓਕੇ। ਸੋ ਬਾਕੀ ਦੋਸਤੋ ਕੋਈ ਥੋੜ੍ਹੀਆਂ ਥੋੜ੍ਹੀਆਂ ਧਾਰਾਂ ਮਾਰ ਕੇ ਜਿਹੜੀ ਤਸੱਲੀ ਆਪਾਂ ਕਰਾਉਣੀ ਆ, ਤੇ ਕਿਉਂਕਿ ਪੂਰੀ ਚਵਾਈ ਕਰੀ ਤੇ ਵੀਡੀਓ ਵੀ ਕਾਫੀ ਲੰਬੀ ਹੋ ਜਾਂਦੀ ਹੈ।
ਹਾਂ
ਆਹ ਲਓ ਜੀ, ਹਰਵੇਲ ਅੱਗੇ ਤੀਜੇ ਨੰਬਰ ਤੇ ਆ ਮੱਝ ਆ ਗਈ ਆਪਣੇ ਕੋਲ।
ਸੰਧੂ ਸਾਹਿਬ, ਆਪਾਂ ਮੁੱਲ ਨਹੀਂ ਇਹਦਾ ਦੱਸਿਆ।
ਅੱਛਾ, ਮੁੱਲ ਇਹਦਾ ਕਿੰਨਾ ਸੀ ਆ ਮੱਝ ਦਾ?
ਮੁੱਲ ਸੰਧੂ ਸਾਹਿਬ ਉਹਦਾ ਜਿਹੜਾ ਆਪਾਂ 61,000 ਰੁਪਈਆ ਕਰਦੇ ਆ।
ਇਹ ਦੂਜੇ ਨੰਬਰ ਵਾਲੀ ਮੱਝ ਦਾ 61,000,
ਹਾਂ, 61,000 ਮਾਨ ਮੂਨ ਜ਼ਰੂਰ ਦੇ ਵਿੱਚ ਕਰਾਂਗੇ ਆਪਾਂ।
61,000 ਚੋਂ। ਲਓ ਜੀ, 61,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਜਿਹੜੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਮੱਝ ਦਿਖਾਈ ਆ।
ਬਿਲਕੁਲ ਘਰ ਆਇਆ ਦਾ।
ਇਹ ਤੀਜੇ ਨੰਬਰ ਤੇ ਦੋਸਤੋ ਜਿਹੜੀ ਆਹ ਮੱਝ ਦਿਖਾਉਂਦੇ ਪਏ ਆ ਤੁਹਾਨੂੰ, ਇਹ ਵੀ ਸੂਈ ਆ।
ਬਿਲਕੁਲ ਜੀ।
ਇਹ ਕਿੰਨੇ ਕੁ ਦਿਨ ਹੋ ਗਏ ਆ ਜੀ?
ਇਹ ਸੰਧੂ ਸਾਹਿਬ ਸੂਣ ਵਾਲੀ ਆ, ਇਹ ਗੱਭਣ ਆ।
ਅੱਛਾ, ਗੱਭਣ ਹੈ, ਗੱਭਣ।
ਬਿਲਕੁਲ ਬਿਲਕੁਲ ਚੰਗੀ ਭਾਰੀ ਮੱਝ ਆ, ਬਿਲਕੁਲ ਚੰਗੇ, ਯਾਨੀ ਕਿ ਇੱਕ ਘਰ ਤੋਂ ਆਪਾਂ ਖਰੀਦੀ ਆ, ਚੰਗੀਆਂ ਮੱਝਾਂ ਸੀ ਉਹਨਾਂ ਨੂੰ।
ਲਓ ਵੀ ਦੋਸਤੋ, ਗੱਭਣ ਮੱਝ ਆ ਤੇ ਸੂਆ ਦੂਜਾ ਕਿ ਤੀਜਾ?
ਤੀਜਾ ਸੂਣਾ ਸੰਧੂ ਸਾਹਿਬ,
ਤੀਜਾ ਸੂਣਾ, ਤੀਜਾ ਸੂਆ ਸੂਣਾ, ਗੱਭਣ ਮੱਝ ਆ। ਦਿਨ ਲੈ ਜੂ ਅਜੇ 8-10।
7-8 ਦਿਨ ਖੜਦੀ ਆ, ਪਰ ਬਹੁਤ ਚੰਗੀ।
ਹਾਂ,
ਦੁੱਧ ਸੰਧੂ ਸਾਹਿਬ 13-14 ਲੀਟਰ ਚਵਾ ਦਊਗੀ।
ਅੱਛਾ ਜੀ।
ਹਾਂਜੀ,
ਲਓ ਵੀ ਭਰਾਵੋ, ਇਹ ਮੱਝ ਆ ਤੀਜੇ ਨੰਬਰ ਤੇ, ਤੀਜਾ ਹੀ ਸੂਆ ਸੂਣੀ ਆ।
ਬਾਕੀ ਚੰਗੀ ਬਰੀਕੀ ਜਾਂ ਅੱਖ ਉੱਖ ਬਿਲਕੁਲ ਇਹਦੀ ਸਾਈਡਾਂ ਜਿਹੜੀਆਂ ਰੈੱਡ ਕੋਲੀਆਂ ਵਾ, ਬਿਲਕੁਲ ਦੇਖ ਸਕਦੇ ਆਪਾਂ।
ਹੂੰ ਹੂੰ
ਨੀਲੀ ਨੂਲੀ ਦੇ ਵੀ ਇਹਦੇ ਚੋਂ ਵੀ ਬੱਚੇ ਲੈਣੇ ਹੋਣ ਤਾਂ ਲੈ ਸਕਦੇ ਆ।
ਨਾ ਚਲੋ ਹੈ ਕ੍ਰੋਸ ਚ ਹੀ ਆ।
ਕ੍ਰੋਸ ਚ
ਹਾਂ,
ਬਾਕੀ ਇਹ ਕਿ ਦੁੱਧ ਸੰਧੂ ਸਾਹਿਬ ਅਸਲ ਦੇ ਵਿੱਚ ਕ੍ਰੋਸ ਡੰਗਰ ਹੀ ਚਵਾਉਂਦਾ।
ਬਸ ਬਸ ਜੀ। ਚਲੋ ਦੁੱਧ ਹੋਣਾ ਚਾਹੀਦਾ ਥੱਲੇ, ਚਾਹੇ ਕ੍ਰੋਸ ਹੋਵੇ ਪਸ਼ੂ ਚਾਹੇ ਬਰੀਡ ਵਾਲਾ ਹੋਵੇ, ਪਰ ਦੁੱਧ ਦੀ ਕੁਆਲਿਟੀ ਚੰਗੀ ਹੋਣੀ ਚਾਹੀਦੀ ਪਸ਼ੂ ਦੇ ਥੱਲੇ।
ਹਾਂ,
ਦੋਸਤੋ ਬਾਕੀ ਜਿਵੇਂ ਆਪਾਂ ਨੀਲੀ ਦੇ ਪਸ਼ੂਆਂ ਦੀ ਬਿਲਕੁਲ ਵੇਖਦੇ ਹਾਂ, ਪੂਛ ਖਾਸ ਖਾਸ ਤੌਰ ਤੇ ਵੀ ਬਿਲਕੁਲ ਭੋਂ ਨਾਲ ਟੱਚ ਕਰਦੀ ਪੂਛ।
ਬਾਕੀ ਸੰਧੂ ਸਾਹਿਬ ਚੀਜ਼ ਤੁਸੀਂ ਦੇਖ ਸਕਦੇ ਜੋ ਆ ਮੱਝ ਦੀ ਦਿਖਾਇਓ ਜਿਹੜੀ ਆਪਾਂ ਚਵਾਈ ਕਰ ਰਹੇ ਆ ਇੱਧਰ।
ਹਾਂਜੀ, ਆ
ਠੰਡੀ ਇੰਨੀ ਆ ਕਿ ਪਸ਼ੂ ਸਾਰੇ ਬੜੇ ਠੰਡੇ ਆ, ਜਿਹੜਾ ਮਰਜ਼ੀ ਆਪਾਂ ਜਿਵੇਂ ਬਦਲੀ ਕੀਤੀ ਆ, ਪਸ਼ੂ ਨਵੇਂ ਥਾਂ ਤੇ ਆ, ਕੋਈ ਓਪਰਾਪਨ ਨਹੀਂ ਉਹਦੇ ਜਗ੍ਹਾ।
ਹਾਂਜੀ, ਹਾਂ ਹਾਂ,
ਬਿਲਕੁਲ ਤੁਸੀਂ ਇਹ ਚੀਜ਼ ਚੈੱਕ ਕਰਾਓ, ਬਿਲਕੁਲ ਆਰਾਮ ਨਾਲ ਖੜੀ ਆ।
ਬਿਲਕੁਲ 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 ਜੀ, ਬਿਲਕੁਲ।
ਹਾਂ
ਲਓ ਜੀ, ਠੀਕ ਆ।
ਹਾਂ ਸੰਧੂ ਸਾਹਿਬ ਇਹਦਾ ਲੈ ਦੇ ਜਿਹੜਾ ਹੋਊਗਾ ਬਿਲਕੁਲ ਆਪਾਂ 500 ਰੁਪਇਆ ਛੋੜ ਕਰਾਂਗੇ।
ਅੱਛਾ, ਇਹਦਾ ਮੁੱਲ ਕੀ ਰਹੂਗਾ ਜਿਹੜੀ ਮੱਝ ਆਪਾਂ ਗੱਭਣ ਵਿਖਾਈ ਹੈ ਜੀ?
68,500 ਰੁਪਇਆ ਮੁੱਲ ਆ, 500 ਰੁਪਇਆ ਛੋੜ, 68,000 ਦੀ ਲੈ ਦੇ ਕਰਾਂਗੇ।
68,000 ਦੀ ਲੈਣ ਦੇਣ।
ਬਿਲਕੁਲ ਜੀ।
ਲਓ ਜੀ, 68,000 ਦੀ ਲੈਣ ਦੇਣ ਜਿਹੜੀ ਗੱਭਣ ਮੱਝ ਆ, ਤੀਜਾ ਸੂਆ ਸੂਣੀ ਆ। ਬਾਕੀ ਮੱਝ ਤੁਸੀਂ ਦੋਸਤੋ ਪ੍ਰੋਪਰ ਦੇਖ ਲਈ ਆ। ਤੇ ਓਕੇ। ਅੱਛਾ ਭਾਈ ਹਰਵੇਲ, ਇੱਕ ਆਪਾਂ ਸਟਾਰਟਿੰਗ ਤੋਂ ਮੈਂਸ਼ਨ ਕੀਤਾ ਸੀ, ਇੱਕ ਮਾਲੀ niliravi ਦਾ ਆਪਣੇ ਕੋਲ ਆ, ਇਹ ਵਿਕਾਊ ਆ ਜੀ?
ਇਹ ਸੰਧੂ ਸਾਹਿਬ ਕਰੀਬ ਇਹਦੀ ਉਮਰ ਹੋਊਗੀ 3 3.5 ਸਾਲ,
ਓਕੇ,
ਮੂੰਹੋਂ ਚੌਗਾ ਹੋਣ ਦਿਆ ਏ।
ਠੀਕ ਆ ਜੀ।
ਤੇ ਇਹ CIRB Nabha ਵਾਲਿਆਂ ਦੇ ਸੀਮਨ ਦਾ ਨਹੀਂ ਪਤਾ, ਪਰ ਇਹਦਾ ਜਿਹੜਾ ਪਿਛੋਕੜ ਆ ਚੰਗਾ ਵਾ।
ਅੱਛਾ ਜੀ,
ਇਹਦੀ ਜਿਹੜੀ ਨਾਨੀ ਸੀਗੀ ਮੁਕਤਸਰ ਮੇਲੇ ਤੋਂ ਦੂਜੇ ਨੰਬਰ ਤੇ ਸੀ, ਇਹਦੀ ਮਾਂ ਦਾ ਵੀ ਚੰਗਾ ਦੁੱਧ ਦਾ ਰਿਕਾਰਡ ਸੀਗਾ।
ਹਾਂਜੀ, ਓਕੇ ਓਕੇ ਓਕੇ। ਮੂੰਹ ਦੋਸਤੋ ਚੌਗਾ ਹੁੰਦਾ ਪਿਆ ਤੇ 3 3.5 ਸਾਲ ਦੀ ਉਮਰ ਹਾਈਟ ਕੱਦ ਤੁਸੀਂ ਵੇਖੋ, ਪੂਰਾ ਹਾਈਟ ਕੱਦ ਆ ਮਾਲੀ ਦਾ। ਤੇ ਅੱਗੇ ਦੋਸਤੋ ਜਿਹੜੇ ਵੀਰ ਨੇ ਬਿਲਕੁਲ ਸਾਂਭਣਾ, ਮਾਲ ਦੇ ਵਿੱਚ ਰੱਖਣਾ ਚਾਹੁੰਦੇ ਹੋ, ਨੀਲੀ ਰਾਵੀ ਦਾ ਤੁਸੀਂ ਐਨੀਮਲ ਕੋਈ ਮਾਲੀ ਲੱਭਦੇ ਹੋ ਤੇ ਦੋਸਤੋ ਪਰਫੈਕਟ ਹੈਗਾ, ਜੰਪ ਵੀ ਲਾਉਂਦਾ, ਰੇੜੀ ਤੇ ਵੀ ਲੱਗਾ।
ਤੇ ਸੰਧੂ ਸਾਹਿਬ ਰੇੜੇ ਤੇ ਵੀ ਲੱਗਾ ਤੇ ਜੰਪ ਵੀ ਲਾਉਂਦਾ।
ਠੀਕ ਹੈ ਜੀ।
ਪਰ ਸੰਧੂ ਸਾਹਿਬ ਬਾਕੀ ਚਲੋ ਕਹਿਣ ਨੂੰ ਗੱਲ ਹੁੰਦੀ ਆ, ਠੰਡਾ ਬਹੁਤ, ਕੋਈ ਇਹਨੂੰ ਨੱਥ ਨਹੀਂ ਹੈਗੀ, ਕੋਈ ਕੁਛ ਨਹੀਂ ਆ, ਹਰ ਇੱਕ ਨਿਸ਼ਾਨੀਆਂ ਕਵਰ ਕਰਦਾ।
ਵਾਹ ਜੀ ਵਾਹ, ਆਹ ਕਰੋ ਚੈੱਕ।
ਬਿਲਕੁਲ ਨੀਲੀ ਅੱਖ ਵਿੱਚੋਂ ਤੁਸੀਂ ਵੇਖੋ, ਬਿਲਕੁਲ ਕੋਲੀਆਂ ਜਿਹੜੀਆਂ ਰੈੱਡ ਆ ਸਾਈਡਾਂ ਤੋਂ, ਤੇ ਧੁੰਨ ਤੇ ਵੀ ਬਿਲਕੁਲ ਜਿਹੜਾ ਨਿਸ਼ਾਨ ਆਉਂਦਾ ਪ੍ਰੋਪਰ।
ਬਿਲਕੁਲ ਬਿਲਕੁਲ।
ਤੇ ਬਾਕੀ ਇੱਕ ਚੀਜ਼ ਹੁੰਦੀ ਸੰਧੂ ਸਾਹਿਬ, ਜੇ ਪਸ਼ੂ ਦੇ ਧੁੰਨ ਤੇ ਨਿਸ਼ਾਨ ਆ ਤਾਂ ਉਹ ਜਿਹੜੀ ਕੱਟੀ ਉਹਦੇ ਸੂਹ ਤੇ ਆਊਗਾ।
ਠੀਕ ਹੈ ਜੀ।
ਹਾਂ,
ਆਹ ਕਰੋ ਚੈੱਕ ਜੀ। ਬਸ ਨਿਸ਼ਾਨੀ ਦੋਸਤੋ ਕਰੈਕਟਰ ਮਾਰਕਿੰਗ ਜਿੰਨੀ ਵੀ ਆ ਪ੍ਰੋਪਰ ਪੂਰੀ ਆ ਮਾਲੀ ਦੇ ਵਿੱਚ। ਲੈਗ ਵੀ ਤੁਸੀਂ ਵੇਖੋਗੇ, ਲੰਬਾਈ ਦੇ ਵਿੱਚ ਲੱਤਾਂ ਪੂਰੀਆਂ ਤੇ ਹਾਈਟ ਕੱਦ ਪੂਰਾ ਮਾਲੀ ਕਰਦਾ ਪਿਆ। ਮੂੰਹੋਂ ਬੇਸ਼ੱਕ ਅਜੇ ਚਾਰ ਦੰਦ ਹੁੰਦਾ ਤੇ ਕੱਦ ਕੁੱਦ ਵਾਲੇ ਪਾਸੇ ਵਧਣੇ ਪੂਰਾ ਪਿਆ, ਠੀਕ ਆ। ਤੇ ਹਾਂ, ਸੋ ਮਾਲੀ ਦੋਸਤੋ ਬੇਸ਼ੱਕ ਹੋਰ ਵੀ ਅਜੇ ਕੱਦ ਕਰੂਗਾ, ਬਾਕੀ ਜਦੋਂ ਭਰ ਗਿਆ ਤਾਂ ਤੁਸੀਂ ਇੱਕ ਜੱਜਮੈਂਟ ਕਰ ਸਕਦੇ ਜੇ ਵੀ ਕਾਫੀ ਹੈਵੀ ਮਾਲੀ ਬਣ ਕੇ ਬਿਲਕੁਲ ਪੇਸ਼ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ।
ਸੰਧੂ ਸਾਹਿਬ ਇਹਦਾ ਭਰੂਗਾ ਕੱਟਾ।
ਤੇ ਬਿਲਕੁਲ ਪਤਲੇ ਪਿੰਡੇ ਦਾ ਮਾਲੀ ਆ, ਤੇ ਬਿਲਕੁਲ ਚਮੜੀ ਵੀ ਪਤਲੀ ਆ ਤੇ ਢਿੱਲਾਂ ਢੁੱਲਾਂ ਨਾਰਮਲੀ। ਜੰਪ ਜੁੰਪ ਆਪਣੇ ਕੋਲ ਇੱਥੇ ਆਣ ਕੇ ਜੰਪ ਜੁੰਪ ਲਾਏ ਆ ਮੱਝਾਂ ਤੇ, ਹਨਾ।
ਸੰਧੂ ਸਾਹਿਬ ਕੱਟੇ, ਸੰਧੂ ਸਾਹਿਬ ਆਪਣੇ ਕੋਲੇ ਮਹਾਰਾਜ ਦੀ ਕਿਰਪਾ ਨਾਲ ਚਲੋ 20 ਦਿਨ ਆਏ ਨੂੰ ਹੋ ਗਿਆ, ਪਿੰਡ ਦੇ ਵਿੱਚ ਵੀ ਆਪਣੇ ਘਰੇ ਵੀ ਇੰਨੇ ਪਸ਼ੂ, ਚਲੋ ਮੈਂ ਨੀਲੀ ਦੇ ਕੰਮ ਕਰਨ ਦਿਆ ਥੋੜਾ, 3-4 ਮੱਝਾਂ ਜਿਹੜੀਆਂ ਇਹਨੇ ਜੰਪ ਕੀਤੀਆਂ ਪਿੰਡ ਦੇ।
ਹਾਂ ਠੀਕ ਆ ਜੀ। ਇਹ ਹੈ ਪਿੱਛੋਂ ਮਤਲਬ ਕਿ ਆਪਾਂ ਨੂੰ ਦੱਸਿਆ ਗਿਆ ਵੀ CIRB ਨਾਭੇ ਸੀਮਨ।
ਦੱਸਿਆ ਗਿਆ proper CIRB ਨਾਭੇ ਦਾ ਚੰਗਾ ਬਰੀਡਡ ਬੰਦਾ ਸੀਗਾ ਜਿੱਥੋਂ ਆਪਾਂ ਲਿਆ ਵਾ, ਤੇ ਰੇੜੇ ਤੇ ਵੀ ਲੱਗਾ ਵਾ।
ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਕੱਦ ਕਰੂਗਾ।
ਲਓ ਜੀ, ਕੱਦ ਕਰੂਗਾ ਦੋਸਤੋ ਮਾਲੀ, ਠੀਕ ਹੈ ਜੀ।
ਹਾਂ,
ਤੇ ਹੁਣ ਹੀ ਤੁਸੀਂ ਵੇਖ ਲਓ ਸੋਹਣਾ ਕੱਦ ਆ।
ਫਿਰ ਸੰਧੂ ਸਾਹਿਬ ਜੰਪਿੰਗ ਦੇ ਵਿੱਚ ਵੀ ਇੰਨਾ ਕੁ ਜ਼ਿਆਦਾ ਕਿ ਜੇ 4 ਪਸ਼ੂ ਵੀ ਆ ਜਾਣ, 5 ਵੀ ਆ ਜਾਣ ਦਿਨ 'ਚ, ਪ੍ਰੋਪਰਲੀ ਜੰਪ ਕਰਦਾ।
ਹਾਂ ਹਾਂ ਠੀਕ ਹੈ ਜੀ।
ਹਾਂਜੀ,
ਤੇ ਹਰਵੇਲ ਇਹਦਾ ਫਿਰ ਕੀ ਕਰਦੇ ਆ ਮੁੱਲ?
ਸੰਧੂ ਸਾਹਿਬ ਮੁੱਲ ਦਾ ਇਹਦਾ 46,000 ਰੁਪਈਆ, ਉਹਦੇ ਚੋਂ ਸਿਰਫ ਛੋਟ ਛੱਪਾ ਹੋਊਗਾ।
46 ਚੋਂ।
ਬਿਲਕੁਲ ਜੀ।
ਲਓ ਜੀ, 46,000 ਦੇ ਵਿੱਚੋਂ ਮਾਨਤਾਨ ਹੋਊਗਾ, ਠੀਕ ਆ।
ਤੇ ਬਾਕੀ ਸੰਧੂ ਸਾਹਿਬ ਕੱਦ ਬਹੁਤ ਮਤਲਬ ਹਜੇ ਕੱਟਾ ਕਰੂਗਾ।
ਸੋ ਚੰਗਾ ਕੱਟਾ ਹੈ ਦੋਸਤੋ, ਠੀਕ ਆ।
ਹਾਂ
ਤੇ ਜੰਪ ਵੀ ਲਾਉਂਦਾ, ਕਈ ਵੀਰਾਂ ਨੂੰ ਹੁੰਦਾ ਵੀ ਜੰਪ ਲਾਉਂਦਾ ਹੀ ਮਾਲੀ ਚਾਹੀਦਾ। ਤੇ ਇੱਕ ਪਲੱਸ ਪੁਆਇੰਟ ਇਹ ਵੀ ਹੈਗਾ ਵੀ ਰੇੜੀ ਤੇ ਵੀ ਲੱਗਾ, ਦੋ ਜਿਹੜੇ ਦੋਸਤੋ ਕੰਮ ਪੂਰੇ ਹੋ ਜਾਣਗੇ, ਰੇੜੀ ਵਾਲਾ ਵੀ ਤੇ ਜੰਪ ਵੀ ਲਾਉਂਦਾ, ਠੀਕ ਆ।
ਬਿਲਕੁਲ ਸੰਧੂ ਸਾਹਿਬ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਠੀਕ ਆ।
ਹਾਂ
ਤੇ ਇੱਕ ਦੋ ਕਟਿੰਗਾਂ ਇੱਥੋਂ ਵੀ ਬਣੀਆਂ, ਬਾਕੀ ਪਿੰਡ ਦੇ ਵਿੱਚ ਵੀ 20 ਕੁ ਦਿਨ ਹੋ ਗਏ ਵੀਰ ਨੂੰ ਲਿਆਂਦੇ ਨੂੰ ਵੀ ਪਿੰਡ ਦੇ ਵਿੱਚ ਵੀ ਕਾਫੀ ਮੱਝਾਂ ਕੱਟੀਆਂ ਸੌਰੀਆਂ ਨੇ, ਠੀਕ ਆ।
ਬਿਲਕੁਲ ਜੀ।
ਸੋ ਦੋਸਤੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਬਾਈ ਹਰਵੇਲ ਦੇ ਫਾਰਮ ਤੋਂ ਇਹ ਤਿੰਨ ਮੱਝਾਂ ਦਿਖਾਉਣੀਆਂ ਸੀ ਤੇ ਇੱਕ ਇਹ ਮਾਲੀ ਦਿਖਾਉਣਾ ਸੀਗਾ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।